ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਮਿੱਤਰੋ ਸਾਰੇ ਜਾਨਵਰ ਤੇ ਘਰ ਪਰਿਵਾਰ ਠੀਕ ਹੋਣਗੇ। ਲੈ ਮਿੱਤਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, Sandhu dairy farm sardulgarh। ਤੇ ਇੱਕ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਈ, 94634 94621, 62834 02919, ਦੇ ਦਿਓ ਸੇਵਾ ਦਾ ਮੌਕਾ। ਸਬਸਕ੍ਰਾਈਬ ਲਾਜ਼ਮੀ ਕਰ ਲਿਓ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦੇ ਆ। ਇਕੱਲਾ ਵੱਡਾ ਬੰਦਾ ਵੱਡਾ ਨਹੀਂ ਹੁੰਦਾ, ਚਾਰ ਭਰਾ ਹੋਣਗੇ ਤਾਂ ਹੀ ਵੱਡਾ ਹੋਊਗਾ। ਸੋ ਯੂਟਿਊਬ ਵਾਲਾ ਇੱਕ ਪਰਿਵਾਰ ਹੀ ਹੋ ਜਾਂਦਾ, ਪਰਿਵਾਰ ਨਾਲ ਹੀ ਬੰਦਾ ਵੱਡਾ। ਤੁਹਾਨੂੰ ਕਰਾਉਣੇ ਆ ਦਰਸ਼ਨ ਡੱਬਵਾਲੀ ਮੰਡੀ ਦੇ। ਡੱਬਵਾਲੀ ਪਹੁੰਚੇ ਸੀ, ਗਾਂਆਂ ਵੀ ਦਿਖਾਵਾਂਗੇ, ਮੱਝਾਂ ਵੀ ਦਿਖਾਵਾਂਗੇ, ਨਾਲੇ ਰੇਟ ਰੂਟ ਪੁੱਛਾਂਗੇ, ਨਾਲੇ ਕੀ ਗੱਲਬਾਤ ਆ, ਸਾਰਾ ਕੁਝ ਕਰਾਉਣੇ ਆ ਦਰਸ਼ਨ। ਆ ਜਾਓ ਮਿੱਤਰੋ। ਇਹ ਆ ਮਿੱਤਰੋ ਮੰਡੀ ਡੱਬਵਾਲੀ। ਭਰੀ ਬਹੁਤ ਆ। ਬਾਕੀ ਗਾਂਆਂ ਵਾਲੇ ਹੁੰਦੇ ਆ, ਮੱਝਾਂ ਵੀ ਫਿਰ ਬਹੁਤ ਹੁੰਦੀਆਂ, ਗਾਂਆਂ ਟੌਪ ਕੁਆਲਿਟੀ ਦੀਆਂ ਹੁੰਦੀਆਂ। ਇਹ ਜਿਹੀਆਂ ਗਾਂਆਂ। ਬਾਕੀ ਕਰਾਉਣੇ ਆ ਤੁਹਾਡੀ ਗੱਲਬਾਤ ਆ। ਇੱਕ ਲਾਇਕ ਸ਼ੇਅਰ ਕਮੈਂਟ ਲਾਜ਼ਮੀ ਕਰ ਦਿਓ। ਕਮੈਂਟਾਂ ਨਾਲ ਭਰਾਓ ਪਤਾ ਲੱਗਦਾ ਰਹਿੰਦਾ ਕੀ ਗਲਤੀ ਹੈ, ਕੀ ਗੱਲਬਾਤ ਹੈ, ਕਿਵੇਂ ਪਸ਼ੂ ਦਿਖਾਉਣਾ ਚਾਹੀਦਾ, ਕਿਵੇਂ ਨਾ, ਤੇ ਉਹ 'ਚ ਪਤਾ ਲੱਗ ਜਾਂਦਾ। ਪਹਿਲਾਂ ਵਾਲੀਆਂ ਵੀਡੀਓ ਦਾ ਥੋੜ੍ਹਾ ਫਰਕ ਸੀ, ਹੁਣ ਕਮੈਂਟਾਂ ਨਾਲ ਤੁਹਾਡੇ ਨਾਲ ਹੋਰ ਫਰਕ ਪੈ ਗਿਆ, ਤੇ ਜਿੰਨੇ ਕਮੈਂਟ ਕਰੀ ਜਾਓ ਉਨੇ ਫਰਕ ਪਈ ਜਾਊ। ਤੇ ਆ ਜਾਓ, ਮਿਲਦੇ ਆਂ ਭਰਾਵੋ। ਲੈ ਮਿੱਤਰੋ, ਤੁਹਾਨੂੰ ਦਿਖਾਉਣਾ ਨਗੀਨਾ ਹੀ, ਪੂਰੀ ਟੌਪ ਕੁਆਲਿਟੀ ਦੀ ਝੋਟੀ ਹੈ, ਜੱਤ ਵਾਲੀ ਹੈ, ਜੱਤ ਵਾਲੀ। ਮੋੜ ਲਿਆ ਬਾਈ। ਅਗਾੜੀ ਪਿਛਾੜੀ ਇੱਕੋ ਹੀ ਹੈ ਜਮਾਂ। ਕਰਾਉਣੇ ਆ ਬਾਈ ਨਾਲ ਗੱਲ, ਕਿੰਨਵਾਂ ਸੂਆ, ਕੀ ਰੇਟ ਆ, ਕਿੰਨਾ ਦੁੱਧ ਆ। ਐ ਲੇਵਾ ਜਮਾਂ, ਸਫਾਈ ਬਹੁਤ ਆ ਮਿੱਤਰੋ। ਜੱਤ ਵਾਲੀ ਝੋਟੀ ਹੈ, ਜੱਤ ਵਾਲੀ ਝੋਟੀ ਕਹਿ ਦਿੰਦੇ। ਇੱਥੋਂ ਕਰ ਲਓ ਚੈੱਕ। ਥਣ ਲੱਗਿਆ ਨਾ ਟੌਪ ਕੁਆਲਿਟੀ ਦਾ ਮੁੱਠੀ ਵਾਲਾ। ਬਾਕੀ ਸਿੰਗੀ ਬਹੁਤ ਛੋਟੀ ਸਿੰਗੀ ਹੈ। ਜੱਤ ਵਾਲੀ ਝੋਟੀ ਆ ਪੂਰੀ ਟੌਪ ਕੁਆਲਿਟੀ ਦੀ। ਹੁਣ ਪਰਲੇ ਪਾਸੇ ਦਿਖਾ ਦਈਏ ਮਾੜੀ ਜੀ, ਇੱਥੋਂ ਕਰੋ ਚੈੱਕ। ਬਰੀਡ ਬਹੁਤ ਆ ਝੋਟੀ ਦੀ, ਜਿੰਨਾ ਥਣ ਵਧੀਆ ਲੱਗੇ ਉਨੀ ਧਾਰ ਵਧੀਆ ਹੋਊ। ਛੋਟਾ ਛੋਟਾ ਸਿੰਗ ਹੈ। ਬਾਕੀ ਬਾਈ ਨਾਲ ਕਰਦੇ ਆ ਗੱਲ, ਕਿੰਨਾ ਦੁੱਧ ਹੈ, ਕੈ ਦਿਨਾਂ ਦੀ ਸੂਈ ਹੈ।
ਮਗਰ ਕੀ ਬੱਚਾ ਆਏਗਾ ਬਾਈ ਇੱਧਰ?
ਕੱਟਾ ਬਈ ਬਹੁਤ ਵੱਡਾ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ।
ਬਾਈ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ, ਕਿੰਨਵਾਂ ਸੂਆ ਇਹ?
ਇਹ ਬਾਈ ਦੂਜਾ ਸੂਆ ਸੂਈ ਆ ਹੁਣ।
ਤੀਜਾ ਸੂਆ?
ਦੂਜਾ, ਦੂਜਾ।
ਦੂਜਾ ਸੂਆ ਸੂਈ ਆ। ਤੇ ਕੈ ਦਿਨਾਂ ਦਾ ਸੂਆ ਹੋ ਗਿਆ ਬਾਈ?
ਬਾਈ ਨੂੰ ਅੱਜ 11ਵਾਂ 12ਵਾਂ ਦਿਨ ਆ ਸੂਈ ਨੂੰ।
ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਬਾਈ 17 ਕਿਲੋ ਕੰਡੇ ਵਾਲਾ।
ਬਾਈ ਕਹਿੰਦਾ 17 ਕਿਲੋ ਕੰਡੇ ਵਾਲਾ ਤਿਆਰ ਆ, 11ਵਾਂ 12ਵਾਂ ਦਿਨ ਸੂਈ ਨੂੰ। ਬੱਚਾ ਕੀ ਆ ਬਾਈ ਮਗਰ? ਮਗਰ ਕੱਟਾ। ਤੇ ਕਿਹੜਾ ਪਿੰਡ ਆ ਵੀਰੇ?
ਬਣਾ ਵਾਲੀ ਆ ਮੌੜਾਂ ਕੋਲ।
ਬਣਾ ਵਾਲੀ ਪਿੰਡ ਆ ਬਾਈ ਦਾ। ਬਾਕੀ ਦੁੱਧ ਵਾਲੀ ਝੋਟੀ ਆ ਭਰਾਵੋ, ਲੇਵਾ ਵੀ ਗਵਾਹੀ ਭਰਦਾ, 17 ਕਿਲੋ ਹੋ ਬਹੁਤ ਜਾਂਦਾ। ਤੇ ਵੀਰੇ ਨਾਮ ਕੀ ਆਪਣਾ?
ਨਾ ਜਗਤਾਰ ਸਿੰਘ।
ਨਾਮ ਜਗਤਾਰ ਸਿੰਘ। ਕੀ ਰੇਟ ਆ ਬਾਈ ਜਾਇਜ਼ ਝੋਟੀ ਦਾ?
ਇਹਦਾ ਜੀ 180 ਹੈ।
180। ਮਾਣ ਤਾਣ ਬਾਈ?
ਮਾਣ ਤਾਣ ਕਰਦੇ ਆ। ਦੁੱਧ ਤੇ 17 ਕਿਲੋ ਦੀ ਓਟ ਆ।
ਬਾਈ ਦੁੱਧ 17 ਕਿਲੋ ਆ ਬਾਈ ਕਹਿੰਦਾ ਮਾਣ ਤਾਣ ਹੋ ਜੂਗਾ। ਗੱਲ ਕਰ ਜੋ ਜਾਨਵਰ ਕੋਲੇ ਆ ਜਾ ਨਾ ਬੰਦਾ, ਐ ਜਾਨਵਰ ਪਸੰਦ ਆਈ ਜਾਂਦਾ। ਜੱਤ ਵਾਲੀ ਝੋਟੀ ਆ ਪੂਰੀ ਟੌਪ ਕੁਆਲਿਟੀ ਦੀ। ਬਾਕੀ ਥਣ ਬਹੁਤ ਵਧੀਆ ਲੱਗਿਆ। ਧਾਰ ਧੂਰ ਦੀ ਕਿਵੇਂ ਬਾਈ?
ਹੈ ਯਾਰ ਓਕੇ, ਹੱਥ ਵੀ ਨਾ ਲਾਵੇ ਕੋਈ, ਤਸੱਲੀ ਦੇ ਲਿਜਾਵੇ ਚੋ ਕੇ ਖੜਕਾ।
ਧਾਰ ਧੂਰ ਦੀ ਬੋਲੀ ਐ। ਜਿੰਨੀ ਵਧੀਆ ਝੋਟੀ ਦਾ ਓਨਾ ਬਾਈ ਖੁਸ਼ ਹੈ ਭਰਾਵਾ। ਬਾਕੀ ਬਰੀਡ ਬਹੁਤ ਆ ਝੋਟੀ ਦੀ।
ਮਾੜਿਆ ਧੱਕਾ ਮਾਰ ਦੇ, ਹਲਿਆ ਦੇ ਇੱਧਰ ਨੂੰ ਕਰਦੇ।
ਕਰ ਲਿਓ ਬਾਈ ਨਾਲ ਸੰਪਰਕ। ਅੱਗੇ ਪਿੱਛੇ ਦਾ ਲੇਵਾ ਝੋਟੀ ਦਾ, ਅੱਗੇ ਪਿੱਛੇ ਦਾ ਪਤਲੀ ਪੂਛ, ਪਿਓਰ ਮੋਹਰਾ, ਜਿਹਨੂੰ ਪਿਓਰ ਮੋਹਰਾ ਕਹਿੰਦੇ ਨੇ। ਕਰ ਲਿਓ ਬਾਈ ਨਾਲ ਸੰਪਰਕ, ਮਿਲਦੇ ਹੈਗੇ। ਆ ਮਿੱਤਰੋ ਆਹ ਦਿਖਾਉਣਾ ਤੁਹਾਨੂੰ ਇੱਕ ਨਗੀਨਾ ਹੀ ਹੈ, ਚੜਾਈ ਬਹੁਤ ਆ ਲੇਵੇ ਦੀ। ਬਾਕੀ ਤੁਰਦੀ ਮੱਲਾਂ ਵਾਂਗੂ ਥੋੜਾ ਥੋੜਾ। ਮੋੜ ਲਾ ਬਾਈ, ਮੋੜ ਲਾ ਬਾਈ, ਮੋੜ ਲਾ। ਤੂੰ ਕਰ ਲਓ ਚੈੱਕ ਮਿੱਤਰੋ, ਗਾੜੀ ਪਿਛਾੜੀ। ਮੋੜ ਲਾ ਬਾਈ। ਉਨੀ ਗਾੜੀ ਹੈ ਤੇ ਉਨੀ ਪਿਛਾੜੀ ਹੈ। ਫੁੱਟ ਫੁੱਟ ਦਾ ਥਣ ਫਰਕ ਪਿਆ। ਹਾਂ ਹੁੰਦਾ ਗੈਪ ਮਿੱਤਰੋ, ਫੁੱਟ ਫੁੱਟ ਦਾ ਫਰਕ ਹੈ ਗੈਪ ਦਾ। ਪਿਓਰ ਮੋਹਰਾ ਕਹਿ ਸਕਦੇ ਇਹਨੂੰ, ਪਿਓਰ ਮੋਹਰਾ। ਇਹ ਹੁੰਦੀ ਹੈ ਪਿਓਰ ਮੋਹਰਾ। ਮੁੱਠੀ ਵਾਲਾ ਥਣ ਲੱਗਿਆ ਪੂਰਾ ਟੌਪ ਦਾ। ਬਾਕੀ ਨਰਮ ਬਹੁਤ ਆ ਝੋਟੀ। ਸਿੰਗ ਮੂੰਹ ਮੱਥੇ ਦੀ ਕਰ ਲਿਓ ਚੈੱਕ। ਸੀਲ ਠੰਡੀ ਫੁੱਲ ਆ, ਜਿੱਡਾ ਲੇਵਾ ਵੱਡਾ ਉਨੀ ਸੀਲ ਹੈ। ਤੋਂ ਕਰ ਲਓ ਚੈੱਕ ਮਿੱਤਰਾ, ਬੜਾ ਚੌੜਾ ਲੇਵਾ ਭਰਾਵਾ ਝੋਟੀ ਦਾ, ਬਹੁਤ ਜ਼ਿਆਦੇ। ਬਾਕੀ ਬਾਈ ਨਾਲ ਕਰਾਉਣਾ ਗੱਲ, ਕੀ ਰੇਟ ਹੈ, ਕਿੰਨਾ ਦੁੱਧ ਆ, ਕਹਿ ਦੇਣਾ ਕਿਸੇ ਨੂੰ।
ਬਾਈ ਸਤਿ ਸ੍ਰੀ ਅਕਾਲ। ਆਊਗਾ, ਚੱਲ ਕੋਈ ਗੱਲ ਨਹੀਂ। ਬਾਈ ਕਹਿੰਦਾ ਉਹ ਦੱਸਦਾ ਬਾਈ ਦੂਜਾ। ਬਾਕੀ ਟੌਪ ਕੁਆਲਿਟੀ ਬਹੁਤ ਹੈ। ਆ ਗਿਆ ਬੱਚਾ।
ਫੜਾਇਆ।
ਆਹ ਝੋਟੀ ਤੁਹਾਨੂੰ ਤੋਰ ਕੇ ਦਿਖਾਈ ਮਿੱਤਰੋ, ਇਹਦਾ ਹੋ ਗਿਆ ਸੌਦਾ। ਚੱਲ ਵਧੀਆ ਹੋ ਗਿਆ ਬਾਈਆਂ ਦੀ ਬੇਗੀ। ਟਾਈਮ ਨਾਲ ਅੱਗੇ ਦਿਖਾਉਣਾ ਮਿੱਤਰੋ ਤੁਹਾਨੂੰ। ਲੈ ਮਿੱਤਰੋ, ਤੁਹਾਨੂੰ ਆਹ ਦਿਖਾਉਣਾ ਝੋਟੀ, ਬਹੁਤ ਵੱਡਾ ਕੱਦ ਕਾਠ ਆ। ਥਣ ਥੁਣ ਵੀ ਐਂ ਲੱਗਿਆ ਮੁੱਠੀ ਵਾਲਾ, ਸਿੰਗ ਥੋੜਾ ਜਿਹਾ ਖੁੱਲਾ ਹੈ। ਹੈ ਟੌਪ ਕੁਆਲਿਟੀ। ਮੋੜ ਲਿਆ ਬਾਈ। ਬਾਈ ਦੇ ਉੱਤੋਂ ਹੀ ਟੱਪਦੀ ਹੈ। ਗਾੜੀ ਪਛਾੜੀ ਇੱਕੋ ਹੀ ਹੈ ਮੱਝ ਦੀ। ਅਗਾੜੀ ਬਹੁਤ ਹੈ, ਬਾਕੀ ਜਿਹੜੀ ਮੱਝ ਦੀ ਅਗਾੜੀ ਹੋਵੇ ਉਹੀ ਦੁੱਧ ਕੱਢੂਗੀ। ਕੱਦ ਬਾਈ ਦੇ ਤਾਂ ਉੱਤੋਂ ਹੀ ਟੱਪਦੀ ਹੈ। ਬਾਈ ਵੀ ਛੋਟਾ ਲੱਗਦਾ ਝੋਟੀ ਕੋਲੇ। ਸਿੰਗ ਥੋੜਾ ਜਿਹਾ ਖੁੱਲਾ ਆ ਗਿਆ। ਗੱਲ ਕਰ, ਸਿੰਗ ਸੁੰਗ ਕੁਛ ਨਹੀਂ ਕਹਿੰਦਾ ਹੁੰਦਾ ਜੇ ਦੁੱਧ ਹੋਵੇ। ਥਣ ਮੁੱਠੀ ਵਾਲਾ ਲੱਗਿਆ, ਗਾੜੀ ਬਹੁਤ ਹੈ ਮੱਝ ਦੀ। ਬਾਕੀ ਬਾਈ ਨਾਲ ਕਰਦੇ ਆ ਗੱਲ, ਕੀ ਰੇਟ ਹੈ, ਕਿੰਨਵਾਂ ਸੂਆ ਹੈ, ਕੈ ਦਿਨ ਹੋ ਗਏ ਸੂਈ ਨੂੰ। ਬੱਚੇ ਦੇ ਨਾ ਪੈਰ ਧਰ ਦੇ।
ਨਹੀਂ ਕਰਦੇ ਨਹੀਂ ਬੱਚੇ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਕੀ ਨਾਮ ਆਪਣਾ?
ਨਾਮ ਮੇਰਾ ਸਤਨਾਮ ਸਿੰਘ।
ਅੱਛਾ, ਪਿੰਡ ਕਿਹੜਾ ਵੀਰੇ?
ਘੋਲੀਆ ਖੁਰਦ, ਜ਼ਿਲ੍ਹਾ ਮੋਗਾ।
ਜਿਹੜੀ ਝੋਟੀ ਤੋਰ ਕੇ ਦਿਖਾਈ ਹੈ, ਕਿੰਨਵਾਂ ਸੂਆ ਬਾਈ ਇਹ?
ਇਹ ਬਾਈ ਸੂਆ ਦਾ ਦੂਜਾ ਮਾਲਕਾਂ ਦੇ ਦੱਸਣ ਦੇ ਮੁਤਾਬਕ।
ਠੀਕ ਹੈ।
ਠੀਕ ਹੈ ਜੀ, ਤੇ ਉਹ ਆਪਾਂ ਅਗਲਾ ਤੀਜਾ ਕਹਿ ਦੇ।
ਹਾਂ, ਦੂਜਾ ਲਾ ਲੇ ਕੋਈ ਤੀਜਾ ਲਾ ਲੇ।
ਹਾਂਜੀ।
ਉਹ ਬਾਈ ਦੇ ਉੱਤੋਂ ਹੀ ਟੱਪਦੀ ਹੈ। ਘੋੜਿਆਂ ਜਿੰਨਾ ਹੀ ਆ ਨੁਕਰੇ, ਘੋੜੇ ਜਿੰਨਾ।
ਹਾਂਜੀ।
ਤੇ ਵੀਰੇ ਕਿੰਨਾ ਦੁੱਧ ਤਿਆਰ ਹੋਣਾ?
ਇਹ ਵੀ ਰਾਤ ਹੀ ਸੂਈ ਹੈ।
ਅੱਛਾ, ਰਾਤ ਹੀ ਸੂਈ ਹੈ।
ਹਾਂਜੀ, ਰਾਤ ਹੀ ਸੂਈ ਆ।
ਠੀਕ ਹੈ।
ਹੁਣ ਜਾਣੀ ਕਿ ਬੌਹਲੀ ਹੈਗੀ, ਐਵੇਂ ਕਹਾਂ 12 ਕਿਲੋ ਜੀ।
12 ਕਿਲੋ ਤੋਂ ਸਟਾਰਟ ਕਰੂ ਮੱਝ। ਤੇ ਕਿੰਨਾ ਕੁ ਦੇ ਦੂ ਪੀਕ ਲੈਵਲ?
ਦੁੱਧ ਦਾ ਜੀ ਇਹਦੇ ਮਾਲਕਾਂ ਦੇ ਦੱਸਣ ਦਾ ਵੀ ਪਲੂਣ ਦਾ 15 ਕਿਲੋ ਹੈ, ਕਿ ਸਾਨੂੰ ਐ ਵੀ 17-18 ਕਿਲੋ ਦੇ ਦੂਗੀ ਖੁੱਲਾ।
ਬਾਕੀ ਲੇਵਾ ਗਵਾਹੀ ਭਰਦਾ ਭਰਾਵਾ।
ਹਾਂਜੀ, ਚੋਣ ਬਹੁਤ ਚੰਗਾ ਲੱਗਿਆ ਜੀ।
ਤੇ ਰੇਟ ਕੀ ਰੱਖਿਆ ਬਾਈ ਜਾਇਜ਼ ਇਹਦਾ ਦੇਣ ਲੈਣ ਦਾ?
ਰੇਟ ਇਹਦਾ ਜੀ ਮੁੱਲ ਤਾਂ ਹੀ 1.70 ਕਰਿਆ ਜੀ ਇਹਦਾ।
ਠੀਕ ਹੈ ਬਾਈ।
ਹਾਂਜੀ, ਡੇਢ ਦੀ ਹਾਂ ਨਾ ਦੇ ਦਾਂਗੇ ਜੀ।
ਠੀਕ ਹੈ, 1,70,000 ਰੇਟ ਹੈ। ਇੱਕ ਆਹ ਬਾਈ ਤੋਰ ਕੇ ਦਿਖਾਉਂਦਾ ਮੱਝਾਂ। ਤੇ ਡੇਢ ਦੀ ਬਾਈ ਕਹਿੰਦਾ ਦੇ ਦਾਂਗੇ, ਚੱਲ ਮਾਣ ਤਾਣ ਹੋ ਜਾਂਦਾ ਹੁੰਦਾ ਹੈ। ਜਾਨਵਰ ਜੇ ਪਸੰਦ ਆ ਜੇ ਨਾ, ਰੇਟ ਕੋਈ 5-7 ਹਜ਼ਾਰ ਇੱਧਰ ਨਹੀਂ ਹੁੰਦਾ ਹੁੰਦਾ। ਪਿੱਠ ਪੁੜਾ ਦੇਖੋ ਝੋਟੀ ਦਾ, ਬਹੁਤ ਲੰਬਾਈ ਚ ਹੈ। ਮਗਰ ਬੱਚਾ ਕੀ ਬਾਈ ਦੇ?
ਕੱਟੀ ਆ ਬਈ।
ਕੱਟੀ ਮਗਰ ਤੇਰਾ ਵੀ ਕੋਲੀਆ ਖੁਰਦਾ? ਦੋਨਾਂ ਬਾਈਆਂ ਦਾ ਕੋਲੀਆ ਖੁਰਦਾ ਹੈ। ਤੇ ਨੰਬਰ ਬੋਲੀ ਬਾਈ। ਬਾਈ ਦਾ 92।
98 153। 98 153।
ਹਾਂ।
10 571।
10 571। ਬਾਈ ਨਾਲ ਕਰ ਲਿਓ ਸੰਪਰਕ, ਝੋਟੀ ਬਹੁਤ ਟੌਪ ਕੁਆਲਿਟੀ ਦੀ ਆ। ਮੈਂ ਮਿੱਤਰੋ ਕਿ ਤੁਹਾਨੂੰ ਮੀਣੀ ਦਿਖਾਉਣੇ ਆ ਮੱਝ, ਬਹੁਤ ਟੌਪ ਕੁਆਲਿਟੀ ਦੀ ਹੈ। ਕੱਦ ਤਾਂ ਠੀਕ ਹੀ ਹੈ, ਦਰਮਿਆਨਾ ਹੀ ਆ, ਬਾਹਲਾ ਵੱਡਾ ਵੀ ਨਹੀਂ ਬਸ ਤੇ ਬਾਹਲਾ ਛੋਟਾ ਵੀ ਨਹੀਂ। ਕਰ ਲਓ ਚੈੱਕ। ਲੇਵਾ ਕੀ ਲੱਗਿਆ ਨਾ ਕਰਮ ਵਾਲੀ ਨੂੰ, ਬਹੁਤ ਸਫਾਈ ਵਾਲਾ ਲੇਵਾ ਲੱਗਿਆ। ਬਾਕੀ ਚਮੜੀ ਦੁੱਧ ਵਾਲੀ ਹੈ, ਲੇਵਾ ਹੈ ਵੀ ਪੱਕਾ ਠੋਸ।
ਹਾਂਜੀ, 160 ਹੈ ਜੀ।
ਬਾਈ ਨਾਲ ਕਰਾਵਾਂਗੇ ਗੱਲ।
ਹਾਂਜੀ।
ਕੀ ਰੇਟ ਹੈ, ਕਿੰਨਾ ਦੁੱਧ ਹੈ, ਇੱਥੋਂ ਕਰ ਲਓ ਚੈੱਕ। ਬਾਕੀ ਪਤਲੀ ਚਮੜੀ ਦੀ ਹੈ ਪੂਰੀ। ਉਹ ਬੱਚਾ, ਬਾਕੀ ਬਾਈ ਨਾਲ ਕਰਾਉਣਾ ਗੱਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਵੀਰੇ?
ਪਿੰਡ ਕਾਲੇ ਵਾਲੀ ਹੈ ਜੀ।
ਕਾਲੇ ਵਾਲੀ?
ਹਾਂਜੀ।
ਮੰਡੀ?
ਹਾਂਜੀ, ਮੰਡੀ।
ਤੇ ਜਿਹੜੀ ਮੱਝ ਤੋਰ ਕੇ ਦਿਖਾਈ, ਕਿੰਨਵਾਂ ਸੂਆ?
ਇਹ ਤੀਜਾ ਸੂਆ ਹੈ।
ਤੀਜਾ ਸੂਆ।
ਹਾਂਜੀ।
ਕਾਹ ਦਿਨ ਹੋ ਗਏ ਸੂਈ ਨੂੰ ਬਾਈ?
ਅੱਜ 6 ਦਿਨ ਹੋ ਗਏ ਜੀ।
ਕਿੰਨਾ ਦੁੱਧ ਤਿਆਰ ਆ ਬਾਈ?
16 ਲੀਟਰ ਜਮਾ ਤਿਆਰ ਹੈ ਜੀ।
ਛੇਵਾਂ ਦਿਨ ਸੂਈ ਨੂੰ, 16 ਲੀਟਰ ਬਾਈ ਦਾ ਦੁੱਧ ਤਿਆਰ ਹੈ।
ਖੋਲ ਓਏ ਗਾਜਿਆ ਵੇ।
ਬਾਕੀ ਇੱਥੋਂ ਕਰ ਲਿਓ ਦੁਬਾਰਾ ਚੈੱਕ। ਗਾਹਕ ਬਹੁਤ ਖੜਿਆ ਝੋਟੀ ਦੇ। ਮੁੱਲ ਕੀ ਹੈ ਬਾਈ ਜਾਇਜ਼ ਇਹਦਾ?
ਮੁੱਲ 160 ਹੈ ਜੀ।
ਦੇਣ ਲੈਣ ਬਾਈ?
ਡੂਢ ਦੀ ਦੇ ਦੇਂਗੇ ਜੀ। 15
ਡੇਢ ਦੇ ਦੇ, ਮਾਣ ਤਾਣ ਹੋ ਜਾਂਦਾ ਹੁੰਦਾ, ਕੋਈ ਚੱਕਰ ਨਹੀਂ।
15 ਲੀਟਰ ਦੁੱਧ ਹਾਜ਼ਰ ਹੈ ਜੀ ਅੱਜ।
ਪੀਸ ਦੁੱਧ ਵਾਲਾ ਬਾਕੀ।
ਮਗਰ ਵੀ ਕੱਟੀ ਹੈ ਜੀ ਜੀਜੀ ਦੀ ਵਧੀਆ।
ਮੋਬਾਈਲ ਨੰਬਰ ਬੋਲੀ ਬਾਈ।
99919।
99919।
71920।
71920।
ਹਾਂਜੀ।
ਕਾਲੇ ਵਾਲੀ ਮੰਡੀ ਹੈ ਬਾਈ ਦਾ। ਬਾਕੀ ਟੌਪ ਕੁਆਲਿਟੀ ਬਹੁਤ ਹੈ ਬਾਈ ਦੀ ਮੱਝ ਦੀ, ਕਰ ਲਿਓ ਬਾਈ ਨਾਲ ਸੰਪਰਕ। ਲੈ ਵੀ ਸੱਜਣੋ, ਤੁਹਾਨੂੰ ਗਾਂ ਦਿਖਾਉਣੇ ਆ, ਜਰਸੀ ਤੇ ਸਾਹੀਵਾਲ ਦਾ ਮਿਕਸ ਹੈ। ਮੋੜ ਲੈ ਬਾਈ। ਕੱਦ ਨਿੱਕਾ ਹੈ, ਲੇਵਾ ਵੱਡਾ। ਚਲੋ ਘੁੰਮਦੇ ਦੇਖ ਲਿਓ।
ਮੰਜੇ ਕੋਲੇ ਬਾਜੂ ਜੇ ਬੰਨਣੀ ਹੋਵੇ ਕਿਸੇ ਨੇ, ਉਸੇ ਕਮਰੇ 'ਚ ਪੈ ਜਾਓ ਭਲਾਂ ਦੀ, ਉਸੇ 'ਚ ਗਾਂ ਬੰਨ ਲਿਓ ਤੇ ਦੁੱਧ ਪੂਰਾ ਦੇ ਦੂ। ਉਹ ਕਰ ਲਓ ਚੈੱਕ, ਬਹੁਤ ਜ਼ਿਆਦਾ ਵੱਡਾ ਲੇਵਾ। ਬਾਈ ਜਿਹੜੀ ਗਾਂ ਤੋਰ ਕੇ ਦਿਖਾਈ, ਕਿੰਨਵਾਂ ਸੂਆ ਇਹ? ਰੇਟ ਦੱਸ ਦੇ। 70,000 ਰੁਪਏ ਰੇਟ ਹੈ ਮਿੱਤਰੋ, ਗਾਂ ਤੋਰ ਕੇ ਦਿਖਾਈ ਹੈ। ਇਹ ਨੰਬਰ ਵੀਡੀਓ 'ਚ ਲਾ ਦਾਂਗੇ। ਬਾਈ ਕਹਿੰਦਾ ਦੱਸਦਾ ਬੁੜਾ ਕੇ, ਬੁੜਾ ਸੀਗਾ, ਉਹਦੇ ਕੋਲ ਨੰਬਰ ਹੈ ਨਹੀਂ ਸੀ। ਲੈ ਮਿੱਤਰੋ, ਤੁਹਾਨੂੰ ਐਰ ਸ਼ਹਿਰ ਦਿਖਾਉਣੇ ਹੈਗਾ, ਐਰ ਸ਼ਹਿਰ ਮੋੜ ਲਿਆ ਪੁੱਤ, ਨਿੱਕਾ ਜਿਹਾ ਬਚੀ ਹੈ। ਐਰ ਸ਼ਹਿਰ ਲੈ ਕੇ ਆ ਗਿਆ ਹੈ। ਇੱਥੋਂ ਕਰ ਲਓ ਚੈੱਕ। ਪੁੱਛਦੇ ਆ ਬਾਈ ਨੂੰ ਕਿੰਨੇ ਦਾ ਰਹਿੰਦੇ ਆ, ਕਿੰਨਾ ਦੁੱਧ ਹੈ, ਕੀ ਜੁਗਾੜ ਆ। ਥਣ ਵਧੀਆ ਮੱਝਾਂ ਵਾਲਾ ਲੱਗਿਆ, ਮੁੱਠੀ ਵਾਲਾ, ਅਗਾੜੀ ਬਹੁਤ ਹੈ, ਇੱਥੇ ਚੈੱਕ ਕਰ ਲਿਓ। ਬਾਕੀ ਸਰੀਰ ਬਹੁਤ ਹੈ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਜਿਹੜੀ ਵੀਰੇ ਗਾਂ ਤੋਰ ਕੇ ਦਿਖਾਈਏ, ਕਿੰਨਵਾਂ ਸੂਆ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਾ ਰਹਿੰਦੇ ਬਾਈ?
ਇਹ 15 ਦਿਨ ਲੈ ਜੀ, 14-15 ਦਿਨ ਬਾਕੀ ਹੈ।
ਦੂਜੇ ਸੂਏ ਦੁੱਧ ਬਾਈ?
ਦੁੱਧ ਦੂਜੇ ਸਰਕਾਰ ਆਪਾਂ 25-26 ਕਿਲੋ ਦਿੱਤਾ ਜੀ ਪਲੂਣ।
ਪਲੂਨ ਨਾ 25-26 ਕਿਲੋ। ਕੀ ਰੇਟ ਆ ਬਾਈ ਜਾਇਜ਼ ਇਹਦਾ?
ਰੇਟ ਬਈ ਮੁੱਲ ਤਾਂ 1.30 ਕਰਦੇ ਆ।
ਦੇਣ ਲੈਣ ਬਾਈ?
1.20 ਦੀ ਗਾਂ ਦੇ ਦਾਂਗੇ ਬਈ ਯਾਰ।
1 ਲੱਖ ਤੇ ਬਾਈ ਕਹਿੰਦਾ 20,000 ਦੀ ਦੇ ਦਾਂਗੇ, ਇੱਕ ਰੇਟ 30 ਹੈ। ਤੇ ਰੇਟ ਤਾਂ ਕੋਈ ਗੱਲ ਨਹੀਂ ਹੋ ਜਾਂਦਾ ਹੁੰਦਾ, ਜਾਨਵਰ ਪਸੰਦ ਆ ਜੇ, ਦਿਨ ਕੱਢਦੀ ਹੈ ਜੇ। ਤੇ ਬਾਈ ਦਾ ਨੰਬਰ ਵੀਰੇ?
ਨੰਬਰ ਬਈ ਆਪਣਾ 62834 74430, 62834 74430।
ਬਾਈ ਨਾਲ ਕਰ ਲਿਓ ਸੰਪਰਕ। ਉਹ ਇਧਰੋਂ ਦਿਖਾ ਦਿੰਦੇ, ਲੇਵਾ ਲੂਆ ਕਰਮ ਵਾਲੀ ਦਾ ਬਹੁਤ ਡਬਲ ਹੈ। ਬਾਕੀ ਥੋੜੀ ਫਿੱਕੀ ਹੈ, ਰਾਜੀ ਰੂਜੀ ਤਾਂ ਹੋ ਜਾਂਦੇ, ਥੱਲੋਂ ਵਧੀਆ ਹੋਵੇ। ਕਰ ਲਿਓ ਬਾਈ ਨਾਲ ਸੰਪਰਕ। ਮਿੱਤਰੋ, ਕਾ ਤੁਹਾਨੂੰ ਬਹੁਤ ਵੱਡੀ ਮੱਝ ਹੈ, ਗੁੱਲੇ ਵਾਲਾ ਹਾਂ ਲੱਗਿਆ। ਮੋੜਦਾ ਬਾਈ, ਸ਼ੈਡ ਰਹਿ ਗਈ 19 21, ਉਹ ਕਰ ਲਿਓ ਜੱਜਮੈਂਟ। ਬਾਕੀ ਬਾਈ ਨਾਲ ਕਰਾਉਣਾ ਗੱਲ, ਕਿੰਨਾ ਦੁੱਧ ਹੈ। ਕੱਦ ਕਾਠ ਬਹੁਤ ਵੱਡਾ, ਗ੍ਰੇਡਡ ਚ ਆ ਗਈ। ਬਸ ਬਾਈ, ਗ੍ਰੇਡਡ ਚ ਪੈਂਦੀ ਹੈ ਮੱਝ। ਬਾਕੀ ਬਾਈ ਨਾਲ ਕਰਾਉਣੇ ਆ ਗੱਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਜਿਹੜੀ ਝੋਟੀ ਤੋਰ ਕੇ ਦਿਖਾਈ, ਕਿੰਨਵਾਂ ਸੂਆ ਬਾਈ?
ਇਹ ਤੀਜੇ ਸੂਏ ਸੂਈ ਹੈ ਬਾਈ।
ਸੂਪੀ?
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ?
ਸੂਈ ਨੂੰ ਅੱਜ ਹੋ ਗਏ 10-12 ਦਿਨ।
ਕਿੰਨਾ ਦੁੱਧ ਆ ਬਾਈ?
ਦੁੱਧ 20 ਕਿਲੋ ਤਿਆਰ ਆ।
ਤਿਆਰ ਆ? ਜੇ ਕੋਈ ਚੋ ਕੇ ਆਖੇ?
ਚੋ ਕੇ ਹੀ ਦੇ ਦਾਂਗੇ ਕੰਡੇ ਤੇ ਚੜਾ ਕੇ।
ਕਿਹੜਾ ਪਿੰਡ ਆ ਵੀਰੇ?
ਕੋਟ ਭਾਈ।
ਕੋਟ ਭਾਈ ਪਿੰਡ ਆ ਬਾਈ ਦਾ। 20 ਕਿਲੋ ਬਾਈ ਕਹਿੰਦਾ ਤਿਆਰ ਹੈ।
ਇਹ ਜਿਹੀਆਂ ਮੱਝਾਂ ਕੱਢ ਦਿੰਦੇ ਕਾਢ ਮਿੱਤਰੋ 15 ਪਲੱਸ ਵਾਲੀਆਂ, ਦੂਜਿਆਂ ਦਾ ਬਾਜ਼ਾਰੀਆਂ ਦਾਣੇ ਨਹੀਂ ਪੂਰਾ ਆਉਂਦਾ। ਸ਼ੈਡ ਹੈ 19 ਕੀ ਮਾੜੀ ਮੋਟੀ ਬਾਈ?
ਨਹੀਂ ਬਈ, ਉਹ ਮਾੜੇ ਮੋਟੇ ਭਾਲ ਦੀ ਹੈਗੀ, ਬਾਦੀ ਜੀ ਹੈ।
ਭਲਾ ਦਾ ਕਰ ਗਈ, ਬਾਕੀ ਅੱਖੜ ਚ ਮਾੜਾ ਮੋਟਾ ਹੋ ਜਾਂਦਾ। ਗ੍ਰੇਡਡ ਚ ਆ ਗਈ ਮਿੱਤਰੋ ਮੱਝ, ਸਿੰਗ ਸੁੰਗ ਦੀ ਬਹੁਤ ਸੋਹਣੀ ਰਿੰਗ ਸਿੰਗ ਲੱਗਿਆ। ਤੇ ਕੀ ਰੇਟ ਆ ਬਾਈ ਜੈਨੂੰ ਆਉਣ ਜਾ
ਇਹ 2.25 ਲੱਖ ਦੀ।
ਦੇਣ ਲੈਣ ਬਾਈ?
1.80 ਦੀ ਦੇ ਦਾਂਗੇ।
2.25 ਲੱਖ ਰੇਟ ਹੈ, 1,80,000 ਦੀ ਹੋ ਜੂ ਬਾਈ ਕਹਿੰਦਾ। ਨੰਬਰ ਬੋਲੀ ਵੀਰੇ।
7719902010।
77197 02010।
ਹਾਂ, ਕੱਟਾ ਵੀਰੇ, ਕੱਟਾ ਹੈਗਾ।
ਮਗਰ ਬੱਚਾ ਬਾਈ? ਗ੍ਰੇਡਡ ਹੀ ਕੱਟਾ ਫੂਲ ਵਾਲਾ।
ਹਾਂਜੀ।
ਕੋਈ ਨਾ ਬੈਠਾ ਰਹਿੰਦਾ ਬਾਈ। ਰਿੰਗ ਸਿੰਗ ਆ ਮੱਝ ਦਾ, ਸਿੰਗ ਸੁੰਗ ਬਹੁਤ ਸੋਹਣਾ। ਲੈ ਵੀ ਜੈਡ ਬਲੈਕ ਆ, ਮਾੜੇ ਮੋਟੇ ਪੂਛ ਪੈਰ ਪੂਰ ਧਰਿਆ ਜਾਂਦਾ ਕਈ ਵਾਰੀ। ਤੇ ਕਰ ਲਿਓ ਬਾਈ ਨਾਲ ਸੰਪਰਕ। ਆ ਮਤਲਬ ਕਾਹ ਦਿਖਾਉਣਾ ਤੁਹਾਨੂੰ, ਝੋਟੀ ਜੱਤ ਵਾਲੀ ਹੈ, ਗ੍ਰੇਡਡ ਜਾ ਗਈ। ਲਾ ਇੱਥੋਂ ਕਰ ਲਿਓ ਚੈੱਕ, ਤੋਰ ਲਾ ਨਗਾਲਾ ਬਾਈ। ਗ੍ਰੇਡਡ ਆ ਮੱਝ, ਫੂਲ ਆ ਸਿਰ ਤੇ। ਬਾਕੀ ਲੇਵੇ ਭਾਂਡੇ ਦੀ ਬਹੁਤ ਟੌਪ ਕੁਆਲਿਟੀ ਹੈ। ਜੱਤ ਵਾਲੀ ਝੋਟੀ ਆ ਗਈ, ਬਰੀਡ ਵਾਈਜ਼। ਇੱਥੋਂ ਕਰ ਲਓ ਚੈੱਕ ਮਾਰ ਕੇ। ਬੰਨ ਲਾ ਬਾਈ, ਬੰਨ ਲਾ। ਮੁੱਠੀ ਵਾਲਾ ਥਣ ਲੱਗਿਆ ਟੌਪ ਦਾ। ਬਾਕੀ ਕਰਾਉਣਾ ਬਾਈ ਨਾਲ ਗੱਲ, ਕਿਹੜਾ ਪਿੰਡ ਹੈ, ਕੀ ਰੇਟ ਹੈ, ਕਿੰਨਾ ਦੁੱਧ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਿਹੜੀ ਝੋਟੀ ਤੋਰ ਕੇ ਦਿਖਾਈ ਹੈ, ਕਿੰਨਵਾਂ ਸੂਆ ਬਾਈ ਇਹ?
ਦੂਜਾ ਸੂਆ ਜੀ।
ਦੂਜਾ ਸੂਆ ਬਾਈ। ਕਿੰਨਾ ਦਿਨ ਹੋ ਗਏ ਸੂਈ ਨੂੰ?
6-7 ਦਿਨ ਹੋਏ।
ਕਿੰਨਾ ਦੁੱਧ ਤਿਆਰ ਬਾਈ ਹੁਣ?
15 ਕਿਲੋ ਜੀ।
15 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਹੈ, 6-7 ਦਿਨ ਹੋ ਗਏ ਸੂਈ ਨੂੰ। ਬਾਕੀ ਬਰੀਡ ਬਹੁਤ ਆ ਝੋਟੀ ਦੀ। ਨੰਬਰ ਲੈ ਕੇ ਦਿੰਨੇ ਆ। ਸਿੰਗ ਮੂੰਹ ਮੱਥੇ ਸੋਹਣੇ, ਗ੍ਰੇਡਡ ਜਾ ਕੇ, ਫੂਲ ਆ ਸਿਰ ਤੇ, ਡਰਦੀ ਆ ਥੋੜਾ ਜਿਹਾ। ਬਾਕੀ ਨੰਬਰ ਲੈ ਕੇ ਦਿੰਨਾ ਬਾਈ ਦਾ। ਸਿੰਗਾਂ ਸੁੰਗਾਂ ਦੀ ਬਹੁਤ ਟੌਪ ਦੀ ਯਾਰ, ਕੁੰਡਾ ਸਿੰਗਾ ਪੂਰਾ। ਬੰਨ ਵਾਲਾ ਬਾਈ। ਬਾਕੀ ਨੰਬਰ ਲੈ ਕੇ ਦਿੰਨਾ। ਇੱਕ ਬਾਈ ਕੋਲੇ ਆਹ, ਇਹਦਾ ਵੀ ਬੜਾ ਵੱਡਾ ਲੇਵਾ, ਫੁੱਟ ਫੁੱਟ ਦਾ ਫਰਕ ਪਿਆ, ਫੁੱਟ ਦਾ ਜਿਹੜਾ ਮੀਟਰ ਦਾ ਹੀ ਲੱਗਦਾ ਇਹ ਤਾਂ। ਇਹ ਪੂਰੀ ਟੌਪ ਕੁਆਲਿਟੀ ਦੀ ਹੈ। ਇਹ ਕਿੰਨਵਾਂ ਸੂਆ ਬਾਈ?
ਇਹ ਤੀਜਾ।
ਇਹ ਤੀਜਾ ਸੂਆ। ਇਹਨੂੰ ਕਿੰਨੇ ਦਿਨ ਹੋ ਗਏ ਬਾਈ?
ਇਹ ਵੀ ਹਫਤੇ ਦੀ ਸੂਈ ਹੈ।
ਬਾਈ ਇਹ ਵੀ ਕੱਢ ਲਿਆ ਬਾਹਰ। ਹਫਤੇ ਦੀ ਸੂਈ, ਦੁੱਧ ਕਿੰਨਾ ਵੀਰੇ ਥੱਲੇ?
ਦੁੱਧ ਬਈ 18 ਕਿਲੋ।
ਇਹ 18 ਕਿਲੋ ਤੋਂ ਯਾਰ ਦੁੱਧ ਬਾਈ ਕਹਿੰਦਾ। ਥਣ ਇਹਨੂੰ ਪੂਰਾ ਟੌਪ ਦਾ ਲੱਗਿਆ। ਰਿੰਗ ਸਿੰਗ ਇਹਦਾ ਵੀ ਸੋਹਣਾ। ਬਾਕੀ ਲੇਵਾ ਕੱਦ ਛੋਟਾ ਤੇ ਲੇਵਾ ਬਾਹਲਾ ਵੱਡਾ।
ਉਹਦਾ ਕੀ ਰੇਟ ਆ ਬਾਈ ਪਹਿਲੇ ਨੰਬਰ ਵਾਲੀ ਦਾ?
ਉਹ ਬਈ ਮੁੱਲ ਤਾਂ 1.35 ਕਰਦੇ ਆ, 1.25 ਦੀ ਦੇ ਦੇ।
1.25 ਲੱਖ ਦੀ ਬਾਈ ਕਹਿੰਦਾ ਦੇ ਦਾਂਗੇ, ਰੇਟ ਹੋ ਜਾਂਦਾ। ਗੱਲ ਕਰ ਜਾਤ ਬਰੀਡ ਕੁਆਲਿਟੀ ਬਹੁਤ ਹੈ। ਤੇ ਬਾਈ ਦੂਜੇ ਨੰਬਰ ਵਾਲੀ ਆਹ?
ਇਹਦਾ ਹੀ ਮੁੱਲ ਤਾਂ 1.65 ਕਰਦੇ ਆ, 1.40 ਦੀ ਦੇ ਦੇ।
ਇਹ ਬਾਈ ਕਹਿੰਦਾ ਦੇ ਦਾਂਗੇ 1.40 ਦੀ, ਰੇਟ 1.65 ਹੈ। ਗੱਲ ਕਰ ਰੇਟ ਹੋ ਜਾਂਦੇ ਹੁੰਦੇ ਆ। 18 ਕਿਲੋ ਇਹ ਤੇ 15 ਕਿਲੋ ਇਹ ਤੇ ਤਿਆਰ ਹੈ। ਮੋਬਾਈਲ ਨੰਬਰ ਵੀਰੇ?
96531।
96531।
19200।
19200। ਕਿਹੜਾ ਪਿੰਡ ਹੈ ਵੀਰੇ?
ਪਿੰਡ ਬੱਲਮਗੜ੍ਹ ਜੀ, ਜ਼ਿਲ੍ਹਾ ਮੁਕਤਸਰ।
ਪਿੰਡ ਬੱਲਬਗੜ੍ਹ, ਜ਼ਿਲ੍ਹਾ ਮੁਕਤਸਰ ਸਾਹਿਬ ਹੈ ਬਾਈਆਂ ਦਾ। ਕਰ ਲਿਓ ਬਾਈ ਨਾਲ ਸੰਪਰਕ। ਝੋਟੀਆਂ ਬਾਈ ਕੋਲ ਦੋਨੇ ਟੌਪ ਕੁਆਲਿਟੀ ਦੀਆਂ। ਉਹ ਆ ਗਿਆ ਬੱਚਾ ਇਹਦਾ।
ਘਰੇ ਹੀ ਬਾਹਲੀਆਂ ਵੱਡੀਆਂ ਵੱਡੀਆਂ ਕੱਟੀਆਂ ਹੈਗੀਆਂ।
ਅੱਛਾ, ਬਾਈ ਨਾਲ ਕਰ ਲਿਓ ਸੰਪਰਕ, ਚੰਗੀਆਂ ਮੱਝਾਂ ਦਾ ਸ਼ੌਕੀਨ ਆ ਬਾਈ। ਨੰਬਰ ਆ ਗਿਆ ਤੁਹਾਡੇ ਕੋਲ ਘਰੇ ਬਾਈ ਕਹਿੰਦਾ ਹੁੰਦੀਆਂ 10 12 ਝੋਟੀਆਂ, ਤੇ ਲਾ ਲਿਓ ਬਾਈ ਨੂੰ ਫੋਨ। ਇਹ ਸੀ ਮਿੱਤਰੋ ਮੰਡੀ ਡੱਬਵਾਲੀ, ਮਹੀਨੇ 4 ਵਾਰ ਲੱਗਦੀ ਹੈ। ਗਾਈਆਂ ਵਾਲੇ ਆਉਂਦੇ ਆ, ਮੱਝਾਂ ਵੀ ਬਥੇਰੇ ਆਉਂਦੇ ਆ। ਆਹ ਦੇਖੋ, ਤੇ ਜਿਹੜਾ ਖਰਚਾ ਇੱਥੇ ਆ ਗਿਆ ਵੇਚਣ ਵਾਲੇ ਦਾ 20 ਰੁਪਏ ਤੇ ਖਰੀਦਣ ਵਾਲੇ ਦਾ ਆ ਗਿਆ 2200। ਇਹਦੇ ਨਾਲ ਜਾਨਵਰ ਖਰੀਦਣਾ ਮੱਝ ਜਾਂ ਗਾਂ ਦੋਨਾਂ ਦਾ ਇੱਕੋ ਹੀ ਰੇਟ ਹੈ 2200 ਰੁਪਈਆ, ਤੇ ਵੇਚਣ ਵਾਲੇ ਦੇ ਹੈਗੇ ਆ 20 ਰੁਪਏ। ਮਾਰ ਲਿਆ ਕਰੋ ਗੇੜਾ ਮਿੱਤਰੋ, ਮੱਝਾਂ ਉੱਚੀ ਚੋਟੀ ਦੀਆਂ ਤੇ ਗਾਂ ਵੀ ਬਹੁਤ ਚੰਗੀਆਂ ਟੌਪ ਦੀਆਂ। ਗਾਂਆਂ ਦੇ ਮੰਡੀ ਮੰਨੀ ਜਾਂਦੀ ਹੈ ਡੱਬਵਾਲੀ। ਇੱਕ ਚੈਨਲ ਨੂੰ ਕਰ ਲਿਓ ਭਰਾ ਬਣ ਕੇ check subscribe, Sandhu dairy farm Sardulgarh, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦੇ ਆ, ਇਕੱਲਾ ਬੰਦਾ ਵੱਡਾ ਨਹੀਂ ਹੁੰਦਾ। ਹੁਣ ਮਿਲਾਂਗੇ ਆਪਾਂ ਮਾਨਸਾ ਮੰਡੀ ਤੇ 11 ਨੂੰ ਧਨੌਲੇ। ਇੱਕ ਦੋ ਵੀਰਾਂ ਦੀਆਂ ਵਿੱਚੋਂ ਬਣਾਉਣੇ ਆ ਵੀਡੀਓ। ਤੇ ਜਿਹੜੇ ਬੰਦੇ ਵੀਡੀਓ ਦੇਖਦੇ ਨਾ, ਦਿਲੋਂ ਧੰਨਵਾਦ ਆ ਬਾਈਆਂ ਦਾ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਉਹ ਬਾਈਆਂ ਦਾ ਜਿਹੜੇ ਆਪਣੀ ਵੀਡੀਓ ਦੇਖਦੇ ਆ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਭਰਾਵੋ, ਕਿਉਂ ਕਮੈਂਟ ਨਾਲ ਪਤਾ ਲੱਗਦਾ ਰਹਿੰਦਾ ਕੀ ਗਲਤੀ ਹੈ ਤੇ ਕਿਵੇਂ ਕੁਛ ਹੈ, ਕਿਵੇਂ ਲੋਟ ਵੀਡੀਓ ਬਣਾਇਆ ਕਰੀਏ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਮਿਲਾਂਗੇ ਅੱਗੇ। ਇਹ ਸੀ ਮਿੱਤਰੋ ਡੱਬਵਾਲੀ ਮੰਡੀ।
ਡੇਢ ਸਾਲ ਨਹੀਂ ਹੈਗੇ, 2.5।
ਧੰਨਵਾਦ ਬਾਈ ਬਹੁਤ ਬਹੁਤ ਸਾਰੇ ਵੀਰਾਂ ਦਾ।